ਨਹੀਂ ਹੋਏਗੀ। ਜਿਹੜਾ ਮੈਲਾ ਕੁਚੈਲਾ ਭਾਂਡਾ ਹੈ, ਉਹਦੇ ਵਿੱਚ ਹੀ ਵਸਤੂ ਪਾ ਦਈਏ ਤੇ ਉਹ ਵਸਤੂ ਪਾਈ ਹੋਈ ਖਰਾਬ ਹੋ ਜਾਏਗੀ। ਗੁਰਬਾਣੀ ਅੰਦਰ ਵੀ ਮਹਾਰਾਜ ਨੇ ਇੱਕ ਸ਼ਬਦ ਦੇ ਨਾਲ ਇਹ ਜ਼ਿਕਰ ਕੀਤਾ ਇਸ ਉਦਾਹਰਣ ਨੂੰ ਵੀ। ਉਹ ਪਾਵਨ ਸ਼ਬਦ ਹੈ, ਭਾਂਡਾ ਧੋਏ ਵੈਸ ਧੂਪ ਦੇਵੋ, ਤਉ ਦੂਧੈ ਕੋ ਜਾਵੋ, ਦੂਧ ਕਰਮ ਪੁੰਨ ਸੁਰਤ ਸਮਾਇਣ ਹੋਏ ਨਿਰਾਸ ਜਮਾਵੋ, ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਇਹ ਪੂਰਾ ਸ਼ਬਦ ਜਿਹਦੇ ਵਿੱਚ ਪਾਤਸ਼ਾਹ ਨੇ ਕਿਹਾ ਕਿ ਸਾਫ਼ ਭਾਂਡੇ ਵਿੱਚ ਪਾਈ ਵਸਤੂ ਟਿਕ ਜਾਂਦੀ ਏ, ਇਵੇਂ ਹੀ ਹਿਰਦਾ ਰੂਪੀ ਭਾਂਡਾ ਜਦੋਂ ਸਾਫ਼ ਹੋ ਜਾਂਦਾ ਫਿਰ ਇਹਦੇ ਵਿੱਚ ਵਸਤੂ ਨਾਮ ਦੀ ਟਿਕਦੀ ਹੈ। ਜੇ ਪਹਿਲਾਂ ਇਹਦੇ ਵਿੱਚ ਹੋਰ ਤਹਿਾਂ ਲੱਗੀਆਂ ਨੇ, ਛਲ ਦੀਆਂ, ਕਪਟ ਦੀਆਂ, ਦੂਈ ਦੀਆਂ, ਦਵੈਤ ਦੀਆਂ, ਈਰਖਾ ਦੀਆਂ, ਉਦੋਂ ਤੱਕ ਉਹ ਵਸਤੂ ਨਹੀਂ ਟਿਕਦੀ ਗੁਰਬਾਣੀ ਦੇ ਅਨੁਸਾਰ। ਤੇ ਪਾਤਸ਼ਾਹ ਨੇ ਬਾਣੀ ਵਿੱਚ ਜ਼ਿਕਰ ਕੀਤਾ, ਨਿਤਾ ਪ੍ਰਤੀ ਆਉਣਾ ਹੈ, ਗੁਰੂ ਦੇ ਸ਼ਬਦ ਦੇ ਨਾਲ ਜੁੜਨਾ ਹੈ, ਗੁਰੂ ਦੇ ਜਸ ਦੇ ਨਾਲ ਜੁੜਨਾ, ਉਹਦੀ ਸਿਫਤ ਸਲਾਹ ਦੇ ਨਾਲ ਜੁੜਨਾ ਹੈ, ਭਾਂਡੇ ਨੂੰ ਸਾਫ਼ ਕਰਨਾ ਹੈ। ਪਰ ਜਦੋਂ ਭਾਂਡਾ ਨਿਰਮਲ ਹੋ ਗਿਆ, ਫਿਰ ਨਾਮ ਰੂਪੀ ਵਸਤੂ ਹਿਰਦੇ ਵਿੱਚ ਟਿਕ ਗਈ, ਫਿਰ ਯਾਦ ਰੱਖਿਓ ਉਹਨੂੰ ਕਹਿੰਦੇ ਨੇ ਸਦੀਵੀ ਸੁੱਖ। ਉਹ ਸੁੱਖ ਜਿਹੜਾ ਫਿਰ ਕਦੇ ਮਿਟਦਾ ਨਹੀਂ, ਜਿਹੜਾ ਕਦੇ ਖਤਮ ਨਹੀਂ ਹੁੰਦਾ। ਜਦੋਂ ਉਹ ਸੁੱਖ ਮਿਲ ਜਾਂਦਾ ਫਿਰ ਵੱਡੇ ਤੇ ਵੱਡਾ ਆਇਆ ਤੂਫਾਨ ਤੇ ਝੱਖੜ ਵੀ ਮਾਮੂਲੀ ਜਿਹਾ ਜਾਪਦਾ। ਨਹੀਂ ਤਾਂ ਕੋਈ ਮਾੜੀ ਜਿਹੀ ਹਿਲਚੁਲ ਹੋ ਜਾਏ, ਤੂਫਾਨ ਵਾਂਗ ਲੱਗਦੀ ਹੈ ਘਰ ਦੇ ਵਿੱਚ, ਬੰਦਾ ਕਲਪ ਜਾਂਦਾ ਹੈ ਕਿ ਹਿੱਲ ਗਏ ਆ, ਕਿ ਜਿਹੜਾ ਦੁੱਖ ਮੈਨੂੰ ਵਿਆਪਿਆ ਇਹ ਕਿਸੇ ਨੂੰ ਵਿਆਪਿਆ ਹੀ ਨਹੀਂ। ਪਰ ਪਾਤਸ਼ਾਹ ਕਹਿੰਦੇ ਨੇ ਉਹ ਦੁੱਖ ਉਦੋਂ ਵਿਆਪਦਾ ਜਦੋਂ ਤੱਕ ਹਿਰਦਾ ਡਾਵਾਂ ਡੋਲ ਹੈ, ਜਿਸ ਹਿਰਦੇ ਵਿੱਚ ਜਿਹੜਾ ਹਿਰਦਾ ਸ਼ਬਦ ਦੇ ਨਾਲ ਨਹੀਂ ਜੁੜਿਆ। ਅਸਲ ਵਿੱਚ ਨਿਤਾ ਪ੍ਰਤੀ ਆਉਣਾ, ਬਾਣੀ ਨੂੰ ਸੁਣਨਾ, ਗੁਰੂ ਦੇ ਉਪਦੇਸ਼ ਨੂੰ ਸਰਵਣ ਕਰਨਾ, ਗੁਰੂ ਦੀ ਸਿਫਤ ਸਲਾਹ ਦੇ ਨਾਲ ਜੁੜਨਾ, ਭਾਂਡੇ ਨੂੰ ਸਾਫ਼ ਕਰਨਾ। ਜਿਹੜੀਆਂ ਰੂਹਾਂ ਸ਼ਰਧਾ ਤੇ ਭਾਵਨਾ ਵਿੱਚ ਆ ਕੇ ਗੁਰੂ ਦੇ ਉਪਦੇਸ਼ ਦੇ ਨਾਲ, ਗੁਰੂ ਦੇ ਇਤਿਹਾਸ ਦੇ ਨਾਲ ਜੁੜਦੀਆਂ ਨੇ, ਸੱਚ ਹੈ ਜ਼ਿੰਦਗੀ ਵਿੱਚ ਪਲਟਾ ਆਉਂਦਾ ਹੈ। ਔਰ ਇਤਿਹਾਸ ਕੌਮਾਂ ਦੀ ਜਿੰਦ ਜਾਨ ਹੈ। ਗੁਰੂ ਪਾਤਸ਼ਾਹ ਦਾ ਇਤਿਹਾਸ, ਸਿਰਜਿਆ ਹੋਇਆ ਇਤਿਹਾਸ ਸਭ ਨੂੰ ਜੀਵਨ ਦੇ ਅੰਦਰ ਸੋਝੀ ਦਿੰਦਾ ਹੈ। ਜੀਵਨ ਦੇ ਅੰਦਰ ਵਿਚਰਨਾ ਕਿਵੇਂ ਹੈ, ਇਹ ਸਭ ਮਹਾਰਾਜ ਨੇ ਕੀਤੇ ਪਰਉਪਕਾਰਾਂ ਦੀ ਲੜੀ ਦੇ ਵਿੱਚ ਆਪ ਮਹਾਰਾਜ ਨੇ ਜੋ ਇਤਿਹਾਸ ਸਿਰਜਿਆ ਉਹਦੇ ਵਿੱਚ ਇਹ ਸਭ ਜ਼ਿਕਰ ਕੀਤਾ ਹੈ। ਛੇਵੇਂ ਗੁਰਦੇਵ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਸਤਿਗੁਰੂ ਪਾਤਸ਼ਾਹ ਦੇ ਪੰਜ ਪੁੱਤਰ ਨੇ।
ਪੰਜਾਂ ਪੁੱਤਰਾਂ ਵਿੱਚੋਂ ਸਭ ਤੋਂ ਵੱਡੇ ਨੇ ਬਾਬਾ ਗੁਰਦਿੱਤਾ ਜੀ, ਸੂਰਜਮਲ, ਅਣੀ ਰਾਏ, ਬਾਬਾ ਅਟਲ ਜੀ ਤੇ ਸਭ ਤੋਂ ਛੋਟੇ ਨੇ ਤਿਆਗਮਲ, ਜਿਨ੍ਹਾਂ ਦਾ ਨਾਂ ਗੁਰੂਪਦ ਗੁਰਗੱਦੀ ਤੇ ਬੈਠਣ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ। ਇਹ ਪੰਜ ਪੁੱਤਰ ਨੇ। ਹੁਣ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ, ਸਤਿਗੁਰੂ ਪਾਤਸ਼ਾਹ ਨੇ 1644 ਦੇ ਨੇੜੇ ਜਦੋਂ ਮਹਾਰਾਜ ਕੀਰਤਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜੋਤੀ ਜੋਤ ਸਮਾਉਣਾ ਹੈ, ਉਹੀ ਧਰਤੀ ਹੈ ਕੀਰਤਪੁਰ ਸਾਹਿਬ ਦੀ ਜਿੱਥੇ ਅੱਜ ਪਾਵਨ ਪਵਿੱਤਰ ਸਥਾਨ ਹੈ ਪਤਾਲਪੁਰੀ। ਉੱਥੇ ਗੁਰੂ ਸਾਹਿਬਾਂ ਦੇ ਚਰਨ ਪਏ ਨੇ, ਅੱਠਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ, ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਤੇ ਇਤਿਹਾਸ ਕਹਿੰਦਾ ਹੈ, ਛੇਵੇਂ ਗੁਰਦੇਵ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਸੱਚ ਦਾ ਪ੍ਰਚਾਰ ਕਰ ਰਹੇ ਨੇ, ਸਿੱਖੀ ਦਾ ਪ੍ਰਸਾਰ ਹਿੱਤ ਜੀਵਨ ਲਾ ਰਹੇ ਨੇ। ਜਦੋਂ ਨੇੜਲਾ ਸਮੇਂ, ਅੰਤ ਸਮਾਂ ਨੇੜੇ ਜਾਚਿਆ ਤੇ ਮਹਾਰਾਜ ਨੇ ਆਪਣੀ ਮੌਜੂਦਗੀ ਵਿੱਚ ਆਪਣੇ ਪੁੱਤਰਾਂ ਨੂੰ ਨਹੀਂ, ਕਿਉਂਕਿ ਅਜੇ ਮਹਾਰਾਜ ਨੇ ਵੇਖਿਆ ਕਿ ਹਜੇ ਗੁਰਗੱਦੀ ਦੇ ਲਾਇਕ ਨਹੀਂ। ਜੋਤ ਉਹਦੇ ਹਿਰਦੇ ਵਿੱਚ ਹੀ ਟਿਕਾਈ ਜਿਹੜਾ ਉਸ ਵਕਤ ਗੁਰਗੱਦੀ ਦੇ ਲਾਇਕ ਸੀ, ਗੁਰਮਤਿ ਦੀ ਕਸਵੱਟੀ ਤੇ ਪੂਰਾ ਉਤਰਦਾ ਸੀ। ਇਤਿਹਾਸ ਕਹਿੰਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੇ ਪੋਤਰੇ ਹਰਿ ਰਾਏ ਸਾਹਿਬ, ਜਿਹੜੇ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਸਨ, ਹਰਿ ਰਾਏ ਸਾਹਿਬ ਨਿਤਾ ਪ੍ਰਤੀ ਬੰਦਗੀ ਦੇ ਨਾਲ ਜੁੜਨ ਵਾਲੀ ਰੂਹ ਹੈ। ਉਹ ਹਰਿਆਵਲੀ ਜਗ੍ਹਾ ਕੀਰਤਪੁਰ ਸਾਹਿਬ ਦੀ, ਹਰ ਪਾਸੇ ਹਰਿਆਵਲ ਹੈ। ਉਸ ਹਰਿਆਵਲ ਵਿੱਚ ਅਕਾਲ ਪੁਰਖ ਦੀ ਬੰਦਗੀ ਦੇ ਨਾਲ, ਉਹਦੇ ਸਿਮਰਨ ਦੇ ਨਾਲ ਜੁੜ ਜਾਣਾ, ਕਈ ਕਈ ਘੰਟੇ ਅਕਾਲ ਪੁਰਖ ਪ੍ਰਭੂ ਦੀ ਸਿਫਤ ਸਲਾਹ ਵਿੱਚ ਜੁੜਨਾ, ਫਿਰ ਸੇਵਾ ਤੇ ਸਿਮਰਨ ਨੂੰ ਸਮਰਪਿਤ ਰੂਹ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪੋਤਰੇ ਹਰਿਰਾਏ ਸਾਹਿਬ। ਤੇ ਇਤਿਹਾਸ ਕਹਿੰਦਾ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਈ ਪਰਚੇ ਵੀ ਪਾਏ ਪਹਿਲਾਂ। ਇੱਕ ਵਾਰ ਪਾਤਸ਼ਾਹ ਜਾ ਰਹੇ ਸਨ, ਜਿਹੜਾ ਗੁਰੂ ਪਾਤਸ਼ਾਹ ਨੇ ਆਪ ਬਾਗ ਲਵਾਇਆ ਸੀ, 9 ਲੱਖਾ ਬਾਗ ਜਿਹਨੂੰ ਕਹਿੰਦੇ ਨੇ, ਅੱਜ ਉੱਥੇ ਕੁਝ ਦਰਖਤ ਨੇ, ਉਹਨੂੰ ਉਹ ਰੂਪ ਦੇਣ ਦਾ ਯਤਨ ਕੀਤਾ ਗਿਆ। ਜਦੋਂ ਕੀਰਤਪੁਰ ਸਾਹਿਬ ਜਾਓ, ਅੱਠਵੇਂ ਪਾਤਸ਼ਾਹ ਦੇ ਪਾਵਨ ਪਵਿੱਤਰ ਸਥਾਨ ਦੇ ਪਿਛਲੇ ਪਾਸੇ ਆਏ 9 ਲੱਖਾ ਬਾਗ। ਉਸ ਜਗ੍ਹਾ ਤੇ ਬਾਗ ਦੇ ਵਿੱਚੋਂ ਮਹਾਰਾਜ ਵਿਚਰ ਰਹੇ ਸਨ।
ਤੇ ਮਗਰ ਹੀ ਹਰਿ ਰਾਇ ਸਾਹਿਬ ਉਹਨਾਂ ਦੇ ਪੋਤਰੇ ਜਾ ਰਹੇ ਨੇ ਛੋਟੀ ਉਮਰ 'ਚ। ਜਦੋਂ ਮਗਰ ਜਾ ਰਹੇ ਨੇ ਆਪਣੇ ਦਾਦਾ ਜੀ ਦੇ, ਮਗਰ ਜਾਂਦੇ ਗੁਰੂ ਸਾਹਿਬ ਤਾਂ ਅਗਾਂਹ ਨਿਕਲ ਗਏ, ਉਹ ਪਰ ਪਿੱਛੇ ਸਨ, ਉਹਨਾਂ ਨੇ ਵੀ ਚੋਲਾ ਪਾਇਆ। ਚੋਲਾ ਪਾ ਕੇ ਬਚਪਨ ਦਾ ਜੀਵਨ ਹੈ, ਜਦੋਂ ਇੱਕ ਫੁੱਲ ਦੇ ਕੋਲੋਂ ਇੱਕ ਭਰਿਆ ਹੋਇਆ ਦਰਖਤ ਜਿਹੜਾ ਫੁੱਲਾਂ ਦੇ ਨਾਲ ਭਰਿਆ ਪਿਆ ਸੀ, ਉਹਦੇ ਵਿੱਚੋਂ ਲੰਘਣ ਲੱਗੇ, ਚੋਲਾ ਫਸਿਆ ਤੇ ਚੋਲਾ ਖਿੱਚਿਆ ਜਦੋਂ ਛਡਾਉਣ ਵਾਸਤੇ, ਤੇ ਫੁੱਲ ਥੱਲੇ ਡਿੱਗੇ। ਜਦੋਂ ਫੁੱਲ ਥੱਲੇ ਡਿੱਗਿਆ, ਫੁੱਲ ਨੂੰ ਚੁੱਕਦੇ ਨੇ, ਉੱਥੇ ਹੀ ਬੈਠ ਗਏ। ਚੁੱਕ ਕੇ ਦੇਖ ਰਹੇ ਨੇ ਔਰ ਹਿਰਦੇ ਦੇ ਉੱਤੇ ਇੰਨਾ ਅਸਰ ਹੋਇਆ ਕਿ ਫੁੱਲ ਡਾਲੀ ਨਾਲੋਂ ਟੁੱਟ ਗਿਆ। ਕਿੰਨਾ ਸੋਹਣਾ ਸੀ, ਡਾਲੀ ਤੇ ਮਹਿਕਦਾ ਸੀ। ਹੁਣ ਫੁੱਲ ਨੂੰ ਚੁੱਕ ਕੇ ਪਤਾ ਕੀ ਕਰਦੇ? ਫੁੱਲ ਨੂੰ ਚੁੱਕ ਕੇ ਉਹਦੇ ਨਾਲ ਜੋੜਨ ਦਾ ਯਤਨ ਕਰਦੇ, ਜਿਵੇਂ ਬਚਪਨ ਵਿੱਚ, ਪਰ ਸੁਰਤ ਇੰਨੀ ਉੱਚੀ ਹੈ। ਹੁਣ ਫੁੱਲ ਚੁੱਕਦੇ ਨੇ, ਉਹਦੇ ਨਾਲ ਜੋੜਨ ਦਾ ਯਤਨ ਕਰਦੇ ਨੇ ਕਿ ਨਾਲ ਜੁੜ ਜਾਏ। ਪਾਤਸ਼ਾਹ ਨੇ ਪਿੱਛੇ ਤੱਕਿਆ, ਦਾਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਤੱਕ ਕੇ ਪੁੱਛਿਆ, ਪੁੱਤਰ ਕੀ ਕਰਦੇ ਹੋ? ਔਰ ਹਰਿ ਰਾਇ ਸਾਹਿਬ ਨੇ ਆਖਿਆ, ਦਾਦਾ ਜੀ ਮੈਂ ਫੁੱਲ ਟੁੱਟ ਗਿਆ ਤੇ ਫੁੱਲ ਜੋੜ ਰਿਹਾ ਹਾਂ, ਮੇਰੇ ਚੋਲੇ ਵਿੱਚ ਚੋਲਾ ਵਿੱਚ ਫਸ ਗਿਆ ਸੀ। ਤੇ ਗੁਰੂ ਪਾਤਸ਼ਾਹ ਨੇ ਪਤਾ ਕੀ ਕਿਹਾ? ਮਹਾਰਾਜ ਨੇ ਕਿਹਾ, ਜੇ ਚੋਲਾ ਵੱਡਾ ਪਾਣਾ ਤੇ ਇਹਨੂੰ ਸੰਭਾਲ ਕੇ ਵੀ ਤੁਰਨਾ ਪਏਗਾ। ਉੱਥੋਂ ਇੱਕ ਸਿੱਖਿਆ ਦਿੱਤੀ ਹੈ ਕਿ ਜੇ ਜ਼ਿੰਮੇਵਾਰੀ ਵੱਡੀ ਹੋ ਜਾਏ ਤੇ ਉਹਦੇ ਵਿੱਚੋਂ ਲੰਘਣ ਦਾ ਤਰੀਕਾ ਵੀ ਸਿੱਖੋ, ਉਹਦੇ ਵਿੱਚੋਂ ਲੰਘਣ ਦਾ ਤੁਹਾਡੇ ਕੋਲ ਸਲੀਕਾ ਵੀ ਹੋਵੇ, ਕਿਵੇਂ ਕਿਸੇ ਨਾਲ ਪੇਸ਼ ਆਣਾ, ਕਿਵੇਂ ਚੱਲਣਾ, ਜ਼ਿੰਮੇਵਾਰੀ ਵੱਡੀ ਹੈ ਨਾ। ਤੇ ਗੁਰੂ ਪਾਤਸ਼ਾਹ ਨੇ ਉੱਥੇ ਵੀ ਉਪਦੇਸ਼ ਦਿੱਤਾ। ਔਰ ਜਦੋਂ ਕੋਮਲ ਹਿਰਦਾ ਤੱਕਿਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ, ਸੰਨ 1644 ਸੀ, ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਹੀ ਮਹਾਰਾਜ ਨੇ ਆਪਣੀ ਮੌਜੂਦਗੀ ਵਿੱਚ ਉਹੀ ਗੁਰੂ ਨਾਨਕ ਪਾਤਸ਼ਾਹ ਦੀ ਜੋਤ ਆਪਣੇ ਪੋਤਰੇ ਕੋਮਲ ਹਿਰਦਾ ਤੱਕ ਕੇ, ਜੁੜੀ ਹੋਈ ਰੂਹ ਤੱਕ ਕੇ, ਉਹਨਾਂ ਦੇ ਹਿਰਦੇ ਵਿੱਚ ਟਿਕਾ ਕੇ ਸੱਤਵੇਂ ਗੁਰੂ ਗੁਰੂ ਹਰਿ ਰਾਇ ਸਾਹਿਬ ਦੇ ਰੂਪ ਦੇ ਅੰਦਰ ਜਿਵੇਂ ਪ੍ਰਗਟ ਕੀਤੇ, ਉਹ ਲਾਈਨਾਂ ਜਥੇ ਦੀ ਜ਼ਬਾਨੀ ਸਨ।
ਛੇਵੇਂ ਗੁਰਾਂ ਨੇ ਆਪਣੇ ਪੋਤਰੇ ਨੂੰ,
ਛੇਵੇਂ ਗੁਰਾਂ ਨੇ ਆਪਣੇ ਪੋਤਰੇ ਨੂੰ,
ਛੇਵੇਂ ਗੁਰਾਂ ਨੇ ਆਪਣੇ ਪੋਤਰੇ ਨੂੰ,
ਛੇਵੇਂ ਗੁਰਾਂ ਨੇ ਆਪਣੇ ਪੋਤਰੇ ਨੂੰ
ਗੁਰ ਗੱਦੀ ਦੇ, ਗੁਰ ਗੱਦੀ ਦੇ ਉੱਤੇ ਬਿਠਾ ਦਿੱਤਾ, ਗੁਰ ਗੱਦੀ ਦੇ ਉੱਤੇ ਬਿਠਾ ਦਿੱਤਾ। ਹਾਂ, ਹਾਂ, ਹਾਂ। ਗੁਰੂ ਸੱਤਵੇਂ ਅੱਜ ਤੋਂ ਹਰਿ ਰਾਏ।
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 ਇਉਂ ਮੁਖ ਤੋਂ, ਇਉਂ ਮੁਖ ਤੋਂ ਆਖ ਸੁਣਾ ਦਿੱਤਾ, ਇਉਂ ਮੁਖ ਤੋਂ ਆਖ ਸੁਣਾ ਦਿੱਤਾ। ਹਾਂ, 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 ਹਾਂ। ਅਸੀਂ ਭਗਤੀ ਨੂੰ ਸ਼ਕਤੀ ਦੇ ਨਾਲ ਜੜ ਕੇ।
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 ਸੰਤ ਤਾਈਂ, ਸੰਤ ਤਾਈਂ ਸਿਪਾਹੀ ਬਣਾ ਦਿੱਤਾ, ਸੰਤ ਤਾਈਂ ਸਿਪਾਹੀ ਬਣਾ ਦਿੱਤਾ। ਹਾਂ, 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 ਹਾਂ।
ਪੰਜ ਪੈਸੇ ਤੇ ਨਾਰੀਅਲ ਰੱਖ ਅੱਗੇ।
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 ਬਾਬੇ ਪੋਤੇ ਨੂੰ, ਬਾਬੇ ਪੋਤੇ ਨੂੰ ਸੀਸ ਝੁਕਾ ਦਿੱਤਾ। ਬਾਬੇ ਪੋਤੇ ਨੂੰ ਸੀਸ ਝੁਕਾ ਦਿੱਤਾ। ਹਾਂ, ਹਾਂ, ਹਾਂ। ਹੁਕਮ ਮੰਨ ਕੇ ਬੁੱਢੇ ਤੇ ਪੁੱਤ ਭਾਨੇ।
ਹੁਕਮ ਮੰਨ ਕੇ ਬੁੱਢੇ ਤੇ ਪੁੱਤ ਭਾਨੇ।
ਹੁਕਮ ਮੰਨ ਕੇ ਬੁੱਢੇ ਦੇ ਪੁੱਤ ਭਾਨੇ।
ਹੁਕਮ ਮੰਨ ਕੇ ਬੁੱਢੇ ਦੇ ਪੁੱਤ ਭਾਨੇ।
ਟਿੱਕਾ ਕੁੰਗੂ ਦਾ, ਟਿੱਕਾ ਕੁੰਗੂ ਦਾ ਮੱਥੇ ਤੇ ਲਾ ਦਿੱਤਾ। ਟਿੱਕਾ ਕੁੰਗੂ ਦਾ ਮੱਥੇ ਤੇ ਲਾ ਦਿੱਤਾ। ਹਾਂ, ਹਾਂ, ਹਾਂ। ਜੋਤ ਜੁਗਤ ਨਿਰਦੋਸ਼ ਜੀ ਰੱਖ ਉਹੀ।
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 ਕੇਵਲ ਕਾਇਆ ਦੇ, ਕੇਵਲ ਕਾਇਆ ਦੇ ਤਾਈਂ ਬਦਲਾ ਦਿੱਤਾ। ਕੇਵਲ ਕਾਇਆ ਦੇ ਤਾਈਂ ਬਦਲਾ ਦਿੱਤਾ। ਕੇਵਲ ਕਾਇਆ ਦੇ ਤਾਈਂ ਬਦਲਾ ਦਿੱਤਾ। ਹਾਂ, ਹਾਂ, ਹਾਂ।
ਛੇਵੇਂ ਗੁਰਦੇਵ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਅੰਤਲਾ ਸਮਾਂ ਨੇੜੇ ਜਾਣ ਆਪਣੇ ਪੋਤਰੇ ਨਿਰਮਲ ਰੂਹ, ਬੰਦਗੀ ਦੇ ਨਾਲ ਜੁੜੀ ਹੋਈ ਰੂਹ ਹਰਿ ਰਾਇ ਸਾਹਿਬ, ਉਹਨਾਂ ਨੂੰ ਨੇਕ ਜਾਣਦਿਆਂ, ਗੁਰਮਤਿ ਦੀ ਕਸਵੱਟੀ ਤੇ ਪਰਖਦਿਆਂ ਗੁਰੂ ਨਾਨਕ ਪਾਤਸ਼ਾਹ ਦੀ ਜੋਤ ਉਹਨਾਂ ਦੇ ਹਿਰਦੇ ਵਿੱਚ ਟਿਕਾ ਦਿੱਤੀ। ਸੱਤਵੇਂ ਗੁਰੂ ਦੇ ਰੂਪ ਅੰਦਰ ਪ੍ਰਗਟ ਹੋਏ। ਸਭ ਤੋਂ ਪਹਿਲਾਂ ਗੁਰਦੇਵ ਨੇ ਆਪ ਸੀਸ ਝੁਕਾਇਆ। ਹੁਣ ਰਿਸ਼ਤਾ ਇੱਧਰ ਦਾਦੇ ਦਾ ਸੀ, ਉਧਰ ਪੋਤਰਾ ਏ, ਪਰ ਜਦੋਂ ਗੁਰੂ ਰੂਪ ਦੇ ਅੰਦਰ ਪ੍ਰਗਟ ਹੋਏ, ਫਿਰ ਪੋਤਰੇ ਤੇ ਦਾਦੇ ਵਾਲੀ ਗੱਲ ਨਹੀਂ, ਇੱਕ ਸਿੱਖ ਬਣ ਕੇ ਉਹਨਾਂ ਦੇ ਚਰਨਾਂ ਵਿੱਚ ਸੀਸ ਝੁਕਾਇਆ। ਮਹਾਰਾਜ ਨੇ ਆਪ ਸੀਸ ਝੁਕਾਇਆ। ਉਪਰੰਤ ਸਮੁੱਚੀਆਂ ਸੰਗਤਾਂ ਨੇ ਸਜੇ ਦਰਬਾਰ ਵਿੱਚ ਗੁਰੂ ਦੇ ਪਾਵਨ ਚਰਨਾਂ ਵਿੱਚ ਸੀਸ ਝੁਕਾਇਆ। ਸੱਤਵੇਂ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਦੇ ਰੂਪ ਅੰਦਰ ਪ੍ਰਗਟ ਹੋਏ। ਔਰ ਬਾਬਾ ਬੁੱਢਾ ਜੀ ਦੇ ਪੁੱਤਰ ਭਾਈ ਭਾਨਾ ਜੀ, ਜਿਨ੍ਹਾਂ ਨੇ ਗੁਰਗੱਦੀ ਦੀਆਂ ਉਹ ਰਸਮਾਂ ਨੂੰ ਨਿਭਾਇਆ। ਇਤਿਹਾਸ ਕਹਿੰਦਾ ਹੈ, ਛੇਵੇਂ ਗੁਰਦੇਵ ਮੀਰੀ ਪੀਰੀ ਦੇ ਮਾਲਕ ਸੱਚਖੰਡ ਭਿਆਨਾ ਕਰ ਗਏ। ਉਹੀ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ, ਪਾਵਨ ਪਵਿੱਤਰ ਸਥਾਨ ਪਤਾਲਪੁਰੀ ਵਾਲਾ। ਉਪਰੰਤ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਨੇ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਹਿੱਤ ਜੀਵਨ ਲਾਇਆ। ਗੁਰੂ ਹਰਿ ਰਾਇ ਸਾਹਿਬ ਦੇ ਕੋਲ ਵੀ 2200 ਘੋੜਸਵਾਰ ਹੁੰਦੇ ਸਨ। 2200 ਘੋੜਸਵਾਰ ਮਹਾਰਾਜ ਦੇ ਨਾਲ ਨੇ ਔਰ ਗੁਰਦੇਵ ਸਤਿਗੁਰੂ ਸਮੁੱਚੀ ਮਾਨਵਤਾ ਦੇ ਭਲੇ ਵਾਸਤੇ ਕੀਰਤਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਹੀ ਪਾਤਸ਼ਾਹ ਨੇ ਇੱਕ ਦਵਾਖਾਨਾ ਵੀ ਖੋਲ੍ਹਿਆ। ਔਰ ਜਿੱਥੇ 9 ਲੱਖਾ ਬਾਗ ਏ, ਉਹਨਾਂ ਸਮਿਆਂ 'ਚ ਜਿਹਦੇ ਵਿੱਚ ਕਈ ਰਵਾਇਤੀ ਦਰਖਤ ਨੇ, ਅੱਜ ਰਵਾਇਤੀ ਦਰਖਤਾਂ ਨੂੰ ਵੀ ਖਤਮ ਕਰਨ ਤੇ ਆਪਾਂ ਜ਼ੋਰ ਲਾਇਆ, ਖਾਸ ਕਰਕੇ ਆਪਣੀ ਧਰਤੀ ਤੇ। ਜੇ ਪੰਜਾਬ ਦੀ ਧਰਤੀ ਤੇ ਗੱਲ ਕਰੀਏ ਤਾਂ 20-20 ਕਿੱਲੇ ਹੋਣਗੇ, 50-50 ਕਿੱਲੇ ਜ਼ਮੀਨ ਤਾਂ ਹੋਏਗੀ, ਪਰ ਉਹਦੇ ਵਿੱਚ 20 ਦਰਖਤ ਨਹੀਂ ਹੋਣਗੇ। ਇੱਥੋਂ ਦੀਆਂ ਆਪਾਂ ਗੱਲਾਂ ਕਰਦੇ ਹਾਂ ਇਹਨਾਂ ਧਰਤੀ ਦੀਆਂ, ਵੇਖੋ ਵਾਤਾਵਰਨ ਕਿਵੇਂ ਹੈ। ਮੈਂ ਕਹਿੰਦਾ ਹੁੰਦਾ ਇੱਕ ਵਾਰ ਉਧਰ ਨੂੰ ਵੀ ਦੇਖੋ ਕਿ ਘਰਾਂ ਦੇ ਵਿੱਚ ਦਰਖਤ ਕਿੰਨੇ ਹੈ। ਇੱਕ ਘਰ ਦੇ ਆਲੇ ਦੁਆਲੇ ਚੁਗਿਰਦੇ ਦੇ ਵਿੱਚ ਦਰਖਤਾਂ ਦੇ ਨਾਲ ਘਿਰਿਆ ਹੁੰਦਾ ਹੈ, ਹਰਿਆਵਲ ਏ।
ਔਰ ਇਹਦੇ ਨਾਲ ਹੀ ਵਾਤਾਵਰਨ ਸਹੀ ਹੋਣਾ ਹੈ। ਅਸੀਂ ਆਪ ਵਾਤਾਵਰਨ ਦੀਆਂ ਜੜ੍ਹਾਂ ਵੱਢੀਆਂ। 20-20 ਕਿੱਲਿਆਂ ਦੇ ਮਾਲਕ ਹੋਣਗੇ, 50-50, 100-100 ਕਿੱਲੇ ਦੇ ਮਾਲਕ ਹੋਣਗੇ, ਪਰ ਉਹਦੇ ਵਿੱਚ 20-30 ਦਰਖਤ ਨਹੀਂ ਹੋਣਗੇ। ਦੂਰ ਤੱਕ ਦਰਖਤ ਨਜ਼ਰ ਨਹੀਂ ਆਉਂਦਾ। ਘਰਾਂ ਦੇ ਵਿੱਚ ਵਿਹੜੇ ਖੁੱਲ੍ਹੇ ਹੋਣਗੇ, ਦਰਖਤ ਲਾਉਣ ਨੂੰ ਮਾਰ ਪੈ ਜਾਂਦੀ ਹੈ ਆਪਾਂ ਨੂੰ ਵੀ ਜੇ ਕੋਈ ਵਿੱਚ ਦਰਖਤ ਲਾ ਲਈਏ। ਔਰ ਉਹਨਾਂ ਸਮਿਆਂ ਵਿੱਚ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਨੇ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਬਾਗ ਦੇ ਵਿੱਚ ਰਵਾਇਤੀ ਦਰਖਤ ਲਾਏ, ਜਦੋਂ ਕਿ ਹਰ ਪਾਸੇ ਹਰਿਆਵਲ ਸੀ, ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਔਰ ਰਵਾਇਤੀ ਦਰਖਤ ਲਾਏ ਜਿਨ੍ਹਾਂ ਦੇ ਵਿੱਚ ਐਸੀਆਂ ਜੜੀਆਂ ਬੂਟੀਆਂ ਲਾਈਆਂ ਜਿਨ੍ਹਾਂ ਦੇ ਨਾਲ ਵੱਡੇ ਵੱਡੇ ਰੋਗਾਂ ਦਾ ਇਲਾਜ ਹੁੰਦਾ ਸੀ। ਉੱਥੇ ਮਹਾਰਾਜ ਨੇ ਆਪ ਇੱਕ ਦਵਾਖਾਨਾ ਖੋਲ੍ਹਿਆ। ਹੁਣ ਤੁਸੀਂ ਹਿਸਟਰੀ ਨੂੰ ਪੜ੍ਹਨ ਤੋਂ ਪਤਾ ਲੱਗਦਾ ਕਿੱਥੇ ਦਿੱਲੀ ਦੇ ਬਾਦਸ਼ਾਹ ਸ਼ਾਹਜਹਾਨ ਦਾ ਪੁੱਤਰ ਦਾਰਾ ਸ਼ਿਕੋਹ ਜਦੋਂ ਬਿਮਾਰ ਪਿਆ, ਹਰ ਪਾਸੇ ਘੁੰਮ ਲਿਆ। ਹੁਣ ਦਿੱਲੀ ਦਾ ਬਾਦਸ਼ਾਹ ਹੋਵੇ, ਭਾਰਤ ਦਾ ਬਾਦਸ਼ਾਹ ਹੋਵੇ, ਮੰਨ ਲਓ ਉਹਦਾ ਪੁੱਤਰ ਬਿਮਾਰ ਹੋਵੇ ਤੇ ਕਿੱਥੇ ਕਿੱਥੇ ਨਹੀਂ ਘੁੰਮਿਆ ਹੋਵੇਗਾ। ਹਰ ਪਾਸੇ ਦਵਾਖਾਨੇ ਸਨ, ਹਰ ਹਕੀਮ ਉਸ ਵਕਤ ਦੇ ਨਾਲ ਹਰ ਇੱਕ ਨੂੰ ਦਿਖਾਇਆ, ਦਵਾਈ ਦਿੱਤੀ, ਲਈ, ਪਰ ਕੋਈ ਅਸਰ ਨਾ ਹੋਇਆ। ਕਿਸੇ ਨੇ ਦੱਸ ਪਾਈ ਕਿ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਹੈ, ਉੱਥੇ ਸੱਤਵੇਂ ਗੁਰੂ ਹਰਿ ਰਾਇ ਸਾਹਿਬ ਨੇ ਇੱਕ ਦਵਾਖਾਨਾ ਖੋਲ੍ਹਿਆ, ਇੱਕ ਵਾਰ ਉੱਥੇ ਦਿਖਾਓ, ਕੀ ਪਤਾ ਉੱਥੋਂ ਇਲਾਜ ਹੋ ਜਾਏ। ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ, ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੋਂ ਹੀ ਇਲਾਜ ਉਸ ਦਾ ਹੋਇਆ। ਮਹਾਰਾਜ ਨੇ ਦਵਾਈ ਦਿੱਤੀ, ਦਵਾ ਵੀ ਕੀਤੀ ਉਸੇ ਦਵਾਖਾਨੇ ਵਿੱਚੋਂ, ਜਿਹਦੇ ਨਾਲ ਦਾਰਾ ਸ਼ਿਕੋਹ ਦਾ ਇਲਾਜ ਹੋਇਆ। ਫਿਰ ਉਹ ਗੁਰੂ ਦੇ ਚਰਨਾਂ ਵਿੱਚ ਆ ਕੇ ਵੀ ਗਿਆ ਕੀਰਤਪੁਰ ਸਾਹਿਬ ਦੀ ਧਰਤੀ ਤੇ। ਉਹਨਾਂ ਸਮਿਆਂ ਵਿੱਚ ਗੁਰੂ ਪਾਤਸ਼ਾਹ ਦੇ ਐਡੇ ਐਡੇ ਬੜੇ ਯਤਨ ਸਨ। ਅੱਜ ਆਪਣੇ ਮੁਲਕ 'ਚ ਆਪਣੀ ਧਰਤੀ ਤੇ ਬੜੀ ਹੈਰਾਨਗੀ ਹੁੰਦੀ ਹੈ ਕਿ ਸੱਤਾ ਵਿੱਚ ਆਈਆਂ ਸਰਕਾਰਾਂ ਸੌ ਜਾਂਦੀਆਂ ਨੇ, ਜਿਵੇਂ ਕੰਨਾਂ 'ਚ ਜੂੰ ਕੋਈ ਨਹੀਂ ਸਰਕਦੀ। ਔਰ ਉਹਨਾਂ ਸਮਿਆਂ ਵਿੱਚ ਐਨੇ ਇਲਾਜ ਦੇ ਮਹਾਰਾਜ ਨੇ ਸਾਧਨ ਤਿਆਰ ਕੀਤੇ। ਅੱਜ ਵੇਖੋ ਤਾਂ ਅੱਜ ਉਸ ਧਰਤੀ ਦੇ ਉੱਤੇ ਕੋਈ ਵੱਡਾ ਹਸਪੀਟਲ ਨਹੀਂ ਮਿਲੇਗਾ ਬਿਨਾਂ ਚੰਡੀਗੜ੍ਹ ਤੋਂ। ਚੰਡੀਗੜ੍ਹ ਤੋਂ ਇਲਾਵਾ ਨਹੀਂ, 100 ਕਿਲੋਮੀਟਰ ਜਾ ਕੇ ਫਿਰ ਚੰਡੀਗੜ੍ਹ ਆਉਂਦਾ ਹੈ, ਜੇ ਆਪਣੀ ਧਰਤੀ ਤੇ ਗਿਣਾਂ ਅਨੰਦਪੁਰ ਸਾਹਿਬ ਦੇ ਨੇੜੇ ਤੋਂ। ਪਰ ਅੱਜ ਉੱਥੇ ਵੇਖੀਏ ਕੋਈ ਐਸਾ ਹਸਪਤਾਲ ਨਹੀਂ ਕਿ ਜਿਹਦੇ ਵਿੱਚ ਪ੍ਰੋਪਰ ਇਲਾਜ ਹੋ ਸਕੇ। ਉਹਨਾਂ ਸਮਿਆਂ ਵਿੱਚ ਗੁਰੂ ਸਾਹਿਬ ਦੇ ਕਿੱਡੇ ਕਿੱਡੇ ਵੱਡੇ ਯਤਨ ਸਨ। ਸੱਤਵੇਂ ਪਾਤਸ਼ਾਹ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਆਪ ਉਸ ਬਾਗ ਵਿੱਚ ਘੁੰਮਦੇ ਨੇ, ਉਹਦੀ ਦੇਖਭਾਲ ਕਰਦੇ ਨੇ ਔਰ ਦੂਰੋਂ ਦੂਰੋਂ ਮਰੀਜ਼ ਆਉਂਦੇ ਨੇ। ਗੁਰੂ ਪਾਤਸ਼ਾਹ ਆਪ ਜੜੀ ਬੂਟੀਆਂ ਗੁਰਸਿੱਖਾਂ ਦੇ ਨਾਲ ਤਿਆਰ ਕਰਕੇ, ਦਵਾਈ ਤਿਆਰ ਕਰਕੇ ਉਹਨਾਂ ਦਾ ਇਲਾਜ ਕਰਦੇ ਨੇ। ਔਰ ਇਹ ਦਵਾਖਾਨਾ ਕਿੰਨਾ ਸੰਸਾਰ ਵਿੱਚ ਪ੍ਰਬਲ ਹੋਇਆ ਹੈ, ਕਵਿਤਾ ਦੀਆਂ ਲਾਈਨਾਂ ਦੇ ਨਾਲ ਜ਼ਿਕਰ ਕਰਦੇ ਹਾਂ, ਜਥੇ ਦੀ ਜ਼ਬਾਨੀ ਸੁਣੋ।
ਹਾਂ, ਸੱਤਵੇਂ ਗੁਰੂ ਜੀ ਜਦੋਂ, ਸੱਤਵੇਂ ਗੁਰੂ ਜੀ ਜਦੋਂ ਬੈਠੇ ਗੁਰੂ ਗੱਦੀ ਉੱਤੇ।
ਸੱਤਵੇਂ ਗੁਰੂ ਜੀ ਜਦੋਂ, ਸੱਤਵੇਂ ਗੁਰੂ ਜੀ ਜਦੋਂ ਬੈਠੇ ਗੁਰ ਗੱਦੀ ਉੱਤੇ।
ਹਾਂ, ਜੱਗ ਤੇ ਅਨੂਠਾ ਸਭਾ ਖਾਨਾ ਉਹਨਾਂ ਖੋਲ੍ਹਿਆ। ਜੱਗ ਤੇ ਅਨੂਠਾ ਸਭਾ ਖਾਨਾ ਉਹਨਾਂ ਖੋਲ੍ਹਿਆ। ਹੋ ਨਾਮ ਦੀ ਖੁਮਾਰੀ ਜਿੱਥੇ, ਨਾਮ ਦੀ ਖੁਮਾਰੀ ਜਿੱਥੇ, ਨਾਮ ਦੀ ਖੁਮਾਰੀ ਜਿੱਥੇ ਰਿੰਦ ਮਖਮੂਰ ਰਹਿਣ।
ਨਾਮ ਦੀ ਖੁਮਾਰੀ ਜਿੱਥੇ, ਨਾਮ ਦੀ ਖੁਮਾਰੀ ਜਿੱਥੇ ਰਿੰਦ ਮਖਮੂਰ ਰਹਿਣ।
ਹੋ ਸਾਰਿਆਂ ਲਈ ਸਾਂਝਾ ਸੀ, ਸਾਰਿਆਂ ਲਈ ਸਾਂਝਾ ਸੀ, ਮੈਖਾਨਾ ਉਹਨਾਂ ਖੋਲ੍ਹਿਆ। ਸਾਰਿਆਂ ਲਈ ਸਾਂਝਾ ਸੀ, ਮੈਖਾਨਾ ਉਹਨਾਂ ਖੋਲ੍ਹਿਆ।
ਹਾਂ, ਲੱਦੇ ਖੁਸ਼ ਹੋਇਆਂ ਨਾਲ, ਲੱਦੇ ਖੁਸ਼ਬੋਈਆਂ ਨਾਲ ਫੁੱਲ ਜਿੱਥੇ ਟਹਿਕਦੇ ਸੀ।
ਲੱਦੇ ਖੁਸ਼ਬੋਈਆਂ ਨਾਲ, ਲੱਦੇ ਖੁਸ਼ਬੋਈਆਂ ਨਾਲ ਫੁੱਲ ਜਿੱਥੇ ਟਹਿਕਦੇ ਸੀ।
ਹਾਂ, ਐਸਾ ਇੱਕ ਬਾਗ ਵੀ ਸੁਹਾਣਾ ਉਹਨਾਂ ਖੋਲ੍ਹਿਆ। ਐਸਾ ਇੱਕ ਬਾਗ ਵੀ ਸੁਹਾਣਾ ਉਹਨਾਂ ਖੋਲ੍ਹਿਆ। ਜਾਂਦਾ ਨਿਰਦੋਸ਼ ਮੁੱਕ ਜਾਂਦਾ, ਜਾਂਦਾ ਨਿਰਦੋਸ਼ ਮੁੱਕ, ਖਰਚੇ ਤੇ ਦੁਨੀ ਧਨ, ਸੁੱਕੇ ਨਾ ਜੋ ਨਾਮ ਦਾ ਖਜ਼ਾਨਾ ਉਹਨਾਂ ਖੋਲ੍ਹਿਆ, ਖਜ਼ਾਨਾ ਉਹਨਾਂ ਖੋਲ੍ਹਿਆ। ਹੋ ਜਾਂਦਾ ਨਿਰਦੋਸ਼ ਮੁੱਕ, ਜਾਂਦਾ ਨਿਰਦੋਸ਼ ਮੁੱਕ, ਖਰਚੇ ਤੇ ਦੁਨੀ ਧਨ।
ਜਾਂਦਾ ਨਿਰਦੋਸ਼ ਮੁੱਕ, ਜਾਂਦਾ ਨਿਰਦੋਸ਼ ਮੁੱਕ, ਖਰਚੇ ਤੇ ਦੁਨੀ ਧਨ।
ਮੁੱਕੇ ਨਾ ਜੋ ਨਾਮ ਦਾ, ਮੁੱਕੇ ਨਾ ਜੋ ਨਾਮ ਦਾ ਖਜ਼ਾਨਾ ਉਹਨਾਂ ਖੋਲ੍ਹਿਆ। ਮੁੱਕੇ ਨਾ ਜੋ ਨਾਮ ਦਾ ਖਜ਼ਾਨਾ ਉਹਨਾਂ ਖੋਲ੍ਹਿਆ। ਮੁੱਕੇ ਨਾ ਜੋ ਨਾਮ ਦਾ ਖਜ਼ਾਨਾ ਉਹਨਾਂ ਖੋਲ੍ਹਿਆ, ਖੋਲ੍ਹਿਆ।
ਸੱਤਵੇਂ ਪਾਤਸ਼ਾਹ ਗੁਰੂ ਹਰਿ ਰਾਇ ਸਾਹਿਬ ਮਹਾਰਾਜ, ਜਿਨ੍ਹਾਂ ਦੇ ਜੀਵਨ ਚ ਕੀਤੇ ਪਰਉਪਕਾਰਾਂ ਦੀ ਲੜੀ ਬਹੁਤ ਲੰਮੇਰੀ ਹੈ। ਸ਼ਾਮਾਂ ਦੇ ਦੀਵਾਨ ਵਿੱਚ ਫਿਰ ਜ਼ਿਕਰ ਕਰਾਂਗਾ। ਭੁੱਲ ਚੁੱਕ ਦੀ ਖਿਮਾ ਸਮੁੱਚੀਆਂ ਸੰਗਤਾਂ ਨੇ ਸਤਿਗੁਰੂ ਦੇ ਪਾਵਨ ਚਰਨਾਂ ਵਿੱਚ।